ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਹੈ ਜਿਹੜਾ ਪਰਸੋਂ ਦਾ ਬਟਾਲੇ ਦੇ ਵਿੱਚ ਇੰਟਰਨੈਟ ਦੀ ਰੇਟ ਜਿਹੜਾ ਕਿ ਕਾਂਗਰਸ ਪਾਰਟੀ ਦੇ ਸਪੋਰਟਰਸ ਹਨ ਇਹਦਾ ਦਾਵਾ ਸਾਹਿਬ ਜਿਹੜਾ ਸਾਡੇ ਕੈਂਡੀਡੇਟ ਨੇ ਕਾਂਗਰਸ ਪਾਰਟੀ ਉਹਨਾਂ ਦੀ ਮੁਹਿੰਮ ਨੂੰ ਰੋਕਣ ਵਾਸਤੇ ਜਿਹੜੀ ਇੰਟਰਨੈਟ ਦੀ ਰੇਟ ਚੱਲਦੀ ਪਈ ਹੈ ਅੱਜ ਤੀਸਰਾ ਦਿਨ ਇਸ ਗੱਲ ਨੂੰ ਚੱਲਿਆ ਹੋਰ ਜਿਹੜਾ ਕਿ ਬਹੁਤ ਹੀ ਮੱਧ ਭਾਗਾ ਹੈ ਅੱਗੇ ਮੇਰੇ ਕਿਸੇ ਸੱਜਣ ਨੇ ਗੱਲ ਕਹੀ ਹੈ ਵੀ ਜਦੋਂ ਕਿਸੇ ਵਿਆਹ ਵਾਲੇ ਘਰ ਦੇ ਵਿੱਚ ਜਾ ਕੇ ਕਿ ਕਹੋ ਜੇ ਖਲਲ ਪਾਉਣਾ ਇਹ ਸਾਡੇ ਜੋਨ ਪ੍ਰਚਾਰ ਦੇ ਵਿੱਚ 컬러 ਪਾਉਣ ਵਾਲੀ ਜਿਹੜੀ ਹਰਕਤ ਕੀਤੀ ਗਈ ਹੈ। ਔਰ ਅਸੀਂ ਇਹ ਸਾਰੀ ਇਸਮੁੱਚੀ ਟੀਮ ਜਿਹੜੀ ਹੈ ਜੈੰਤੀਪੁਰੀਏ ਸਾਡੇ ਅਮੋਦੀ ਐਡਵੋਕੇਟ ਦੀ ਔਰ ਬੱਬੂ ਰਿਜ ਰਿਜਵਰ ਕੋਰਪਸ ਕੋ ਜੈੰਤੀਪੁਰੀਏ ਦੀ ਸਾਰੀ ਉਹਨਾਂ ਦੀ ਅਗਵਾਈ ਤੇ ਹੇਠ ਸਾਰਾ ਕਾਂਗਰਸ ਪਾਰਟੀ ਜਿਹੜਾ ਪ੍ਰਚਾਰ ਇੱਥੇ ਅਸੀਂ ਕਾੜੇ ਸਨ ਔਰ ਉਹਨਾਂ ਨੂੰ ਰੋਕਣ ਵਾਸਤੇ ਇਨਾਂ ਦੀ ਫਰਸਟ੍ਰੇਸ਼ਨ ਆ ਕਿ ਕਾਂਗਰਸ ਪਾਰਟੀ ਜਿਹੜੀ ਆ ਜਿੱਤਦੀ ਪਈ ਆ ਔਰ ਜਿੱਤ ਜਿਹੜੀ ਆ ਇਹ ਸਾਡੀ ਜਿਹੜੀ ਯਕੀਨੀ ਹੈ ਚਾਰ ਤਰੀਕ ਨੂੰ ਤੁਹਾਡੇ ਸਾਹਮਣੇ ਰਿਜ਼ਲਟ ਆ ਜਾਣਗੇ ਇਹਨੇ ਦ੍ਰੋਟੀ ਪਾਰਟੀ ਆ ਦੀ ਭਾਜਪਾ ਦੇ ਆਮ ਆਦੀ ਪਾਰਟੀ ਨੇ ਬਲਖ ਮਬਲਹਰ ਦੇ ਵਿੱਚ ਆ ਕੇ ਕਿ ਜਿਹੜੀ ਗਾਰਵਾਈ ਕੀਤੀ ਆ ਅਸੀਂ ਇਸ ਘਟਨਾ ਦੀ ਨਿੰਦਾ ਕਰਦੇ ਹਾਂ ਸਾਨੂੰ ਇਹ ਚੋਣ ਪ੍ਰਚਾਰ ਤੋਂ ਜਿਹੜਾ ਰੋਕਿਆ ਜਾ ਰਿਹਾ ਪਰ ਅਸੀਂ ਉਹਨਾਂ ਨਾਲ ਵੱਧ ਤਿੱਖੇ ਹੋ ਕੇ ਚੋਣ ਪ੍ਰਚਾਰ ਤੇ ਡਟ ਗਏ ਆ ਔਰ ਸਾਰੀ ਕਮਾਂਡ ਜਿਹੜੀ ਆ ਸਾਰੇ ਪਾਰਟੀ ਦੇ ਵਰਕਰਾਂ ਨੇ ਮੇਰੇ ਐਮਸੀ ਸਾਹਿਬਾਨ ਨਾਲੇ ਤੁਹਾਡੇ ਇੰਡਸਟਰੀ ਲਿਸਟ ਤੇ ਬੈਠੇ ਨੇ ਐਮਸੀ ਸਭਾਣ ਬੈਠੇ ਨੇ ਸਾਰਿਆਂ ਨੇ ਇਸ ਗੱਲ ਦੀ ਘਟਨਾ ਦੀ ਨਿੰਦਾ ਕੀਤੀ ਆ ਔਰ ਆਪਣਾ ਸਾਰਾ ਹੀ ਭਾਰ ਇਹਨਾਂ ਨੇ ਗੁੱਡਾ ਚੁਪ ਲਿਆ ਜੈਤੀਪੁਰੀਏ ਪਰਿਵਾਰ ਸਾਡਾ ਜਿਹੜਾ ਜਿਹੜਾ ਮੋਢੀ ਹੋ ਕੇ ਇਸ ਖਵਾਬ ਦੇ ਵਿੱਚ ਲਗਾ ਸੀਗਾ ਅਮਤੀ ਬੜੂ ਡੇਟ ਦੀ ਪੁੱਪੂ ਜੈਤੀਪੁਰੀਏ ਦੀ ਉਹ ਇਸ ਕਰਕੇ ਇੱਕ ਦਿਨ ਤੋਂ ਅਜੇ ਨਹੀਂ ਆ ਪਾਰੇ ਸਾਡੇ ਵਿੱਚ ਪਰ ਉਹ ਉਹਨਾਂ ਜੁਗੇਰ ਜਿਹੜੀ ਆ ਅਸੀਂ ਸਾਰੇ ਰਲ ਕੇ ਨਿਭਾਰੇ ਆ ਔਰ ਇਸੇ ਤਰ੍ਹਾਂ ਹੀ ਅਸੀਂ ਗਾ ਚੱਲਾਂਗੇ ਅਸੀਂ ਡਰਨ ਵਾਲੇ ਨਹੀਂ ਅਸੀਂ ਝੁਕਣ ਵਾਲੇ ਨਹੀਂ ਨਾ ਰੇਟਾਂ ਦੇ ਉੱਤੋਂ ਔਰ ਨਾ ਇਹ ਤੇ ਨਾਲ ਪਤਾ ਕਿ ਪੰਜਾਬੀ ਜਿਹੜੀ ਕੌਮ ਹੈ ਇਹ ਸੰਘਰਸ਼ ਚੁੱਕਦੀ ਆ ਨਾ ਸੀ ਕਦੀ ਕਰਿਆ ਨਾ ਸੀ ਕਿਤੇ ਚੁਕੇ ਆਂ ਔਰ ਇਹਨਾਂ ਦਾ ਜਵਾਬ ਜ਼ਬਰ ਦਾ ਜਵਾਬ ਅਸੀਂ ਵੋਟ ਨਾਲ ਦੇਾਂਗੇ ਔਰ ਬਟਾਲਾ ਸੀ ਜਿੱਤ ਕੇ ਦੇਾਂਗੇ ਇਹ ਸਾਡੀ ਤੁਹਾਡੇ ਨਾਲ ਵਾਦਾ ਹੈ ਜੀ ਸਰ ਜੀ ਕੀ ਲੱਗਦਾ ਕਿ ਜਿਹੜੀ ਰੇਡ ਹੈ ਇਹਨੂੰ ਕੀ ਕਿਉਂ ਹੋਈ ਗਈ ਹੈ ਔਰ ਕਿਹਦੇ ਵੱਲੋਂ ਕਰਵਾਈ ਗਈ ਹੈ ਕੀ ਕਾਰਨ ਕੀ ਹੈ ਦੇਖੋ ਜੀ ਮੈਂ ਤੇ ਸਮਝਦਾ ਇਹ ਜਿਹੜਾ ਮੌਕਾ ਹੈ ਰੇਡ ਦਾ ਇਹ ਸ਼ੋਅ ਕਰਦਾ ਕਿ ਸਿਆਸੀ ਬਦਲਾ ਕੋਈ ਹੈ ਇਹ ਪਹਿਲਾਂ ਵੀ ਹੋ ਸਕਦੀ ਸੀ ਇਲੈਕਸ਼ਨ ਤੋਂ ਬਾਅਦ ਵੀ ਹੋ ਸਕਦੀ ਸੀ ਇਹ ਸਿਆਸੀ ਬਦਲਾ ਕੋਈ ਹੈ ਜਿਹੜਾ ਇਹ ਟਾਈਮ 'ਤੇ ਰੇਡ ਹੋਈ ਹੈ ਕਿਸੇ ਦੇ ਨਾਲ ਗੱਲ ਹੋਈ ਤੁਹਾਡੀ ਜਿਹਨਾਂ ਦੇ ਘਰ ਰੀਡ ਵਗੈਰਾ ਚੱਲ ਜੀ ਉਹ ਮੇਰੇ ਨਾਲ ਸੁਦੀਰ ਜੀ ਆਏ ਨੇ ਸਾਡੇ ਜਿਹੜੇ ਕਾਉਂਸਲਰ ਨੇ ਸੁਦੀਰ ਚੰਦਾ ਜੀ ਉਹਨਾਂ ਨੂੰ ਸਾਰੀ ਗੱਲ ਦੱਸੀ ਹੈ ਕਿ ਕਿਉਂਕਿ ਉਹਨਾਂ ਤੋਂ ਰੀਡ ਜਿਹੜੀ ਹੈ ਖਤਮ ਕਰਕੇ ਉਹ ਜਾ ਚੁੱਕੇ ਨੇ ਉਹਨਾਂ ਦੱਸਿਆ ਕਿ ਇੰਕਮ ਟੈਕਸ ਦੀ ਰੀਡ ਸੀਗਾ ਫਿਰ ਸਾਨੂੰ ਤੰਗ ਪਰੇਸ਼ਾਨ ਕੀਤਾ ਗਿਆ ਬਾਕੀ ਜਿਹੜੇ ਉਹਨਾਂ ਜਵਾਬ ਆਗੇ ਨੇ ਉਹ ਸਿਰ ਉਹਨਾਂ ਜਵਾਬ ਦੇ ਦੇਵਾਂਗੇ ਸਾਡਾ ਸੀਏ ਜਵਾਬ ਦੇ ਦੇਗਾ ਉਹਨਾਂ ਨੂੰ ਸਿਰ ਇਹੋ ਸਾਬਤ ਹੁੰਦਾ ਕਿ ਇਹ ਰੋਕਣ ਵਾਸਤੇ ਕਾਂਗਰਸ ਪਾਰਟੀ ਦਾ ਪ੍ਰਚਾਰ ਤੇ ਰੀਡ ਕੀਤੀ ਸੀ ਕਿੰਨੀ ਜਗ੍ਹਾ ਤੇ ਰੀਡ ਚੱਲਦੀ ਹੈ ਔਰ ਕਿੰਨੀ ਜਗ੍ਹਾ ਤੇ ਰੀਡ ਇਸ ਤੋਂ ਤੱਕ ਹੁਣ ਮੇਰੀ ਜਾਣਕਾਰੀ ਇਹ ਰੇਟ ਹੁਣ ਸਾਡੇ ਜੰਤੀਕੁੜੀਓ ਬਰਵਾਦ ਤੇ ਰਹਿ ਗਈ ਹੈ ਜਾਂ ਸਾਡੇ ਇੱਕ ਰਹਿ ਗਈ ਹੈ ਦੁਬਾਰਾ ਸਰਪੰਚ ਸਰਪੰਚ ਹੋ ਰਹੇ ਨੇ ਔਰ ਮੀਰ ਸਾਹਿਬ ਨੇ ਇਹਨਾਂ ਦੇ ਇਹਨਾਂ ਜਿਹੜੇ ਕੁਆਟਿਟਾਈਜ਼ੇਡ ਰੇਟੇਰੀਅਮ ਦੀ ਜਾਰੀ ਕੀ ਦਾ 10 ਸਾਲ ਤੋਂ ਇਹ ਪਾਕਸੀ ਮਿਲ ਗਿਆ ਕਿ ਵਿਰੋਧੀ ਪਾਰਟੀਆਂ ਨੂੰ ਏਜੰਸੀਆਂ ਦੇ ਥਰੂ ਗੈਰ ਤਰੀਕੇ ਨਾਲ ਦਬਾਉਣਾ ਹੈ ਉਸੇ ਤਰ੍ਹਾਂ ਇਹਨਾਂ ਨੇ ਸੀਜੀਆਈ ਨੂੰ ਵਰਤੇ ਆਈਡੀ ਨੂੰ ਵਰਤੇ ਅੰਕਟ ਡਿਪਾਰਟਮੈਂਟ ਨੂੰ ਵਰਤੇ ਸਭ ਕੇਂਦਰੀ ਏਜੰਸੀਆਂ ਦੇ ਅਨੁਸਾਰ ਨੂੰ ਵਰਤੇ ਵਾਲੇ ਔਰ ਸਰਕਾਰ ਦੀ ਇਹ ਇਲੈਕਸ਼ਨਾਂ ਦੇ ਕਿ ਇਹ ਅੰਕਟ ਡਿਪਾਰਟਮੈਂਟ ਨੂੰ ਵਰਤੇ ਜਾਣਾ ਇਹ ਜਾਂਦਾ ਹੈ ਕਿ ਇਹ ਇਸ ਇਲੈਕਸ਼ਨ ਨੂੰ ਦਬਾਉਣ ਵਾਸਤੇ ਕਰ ਰਹੇ ਇਸ ਸਿਰਫ ਕਾਂਗਰਸ ਤੇ ਕਿਉਂ ਅਕਾਲੀ ਦਲ ਨਹੀਂ ਹੈਗਾ ਜਾਂ ਕੋਈ ਆਪਣੇ ਦੂਸਰੀ ਪਾਰਟੀ ਦਾ ਕੰਟੈਂਡਰ ਐ ਸਾਨੂੰ ਜਿੱਤਦਾ ਹਲੇ ਕਾਂਗਰਸੀ ਹੈਗੀ ਹੈ ਇਸ ਕਰਕੇ ਮੇਰੇ ਚਲ ਕਾਂਗਰਸ ਤੇ ਇਹ ਨਹੀਂ ਬਕਵਾ ਬੀਤੇ ਕਰ ਰਹੀ ਕਿ